ਇਹਦੇ ਤੋਂ ਸਪਸ਼ਟ ਸਾਫ਼ ਆ ਕਿ ਇਹ ਟੀਮ ਦੀ ਰਾਖੀ ਕਰਨ ਲਈ ਬੀ ਟੀਮ ਆ ਜਿਹੜੀ ਖੜੀ ਕੀਤੀ ਗਈ ਆ।
ਸਾਡੇ ਨਾਲ ਅੱਜ ਕੁਲਦੀਪ ਖੁਖਰਾਣਾ ਨੇ, ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਜਿਹੜਾ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਕਿਸਾਨ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ, ਕਿਵੇਂ ਦੇਖਦੇ ਹੋ?
ਬਾਈ ਜੀ, ਬਿਲਕੁਲ ਇਹ ਤਾਂ ਕਲੀਅਰ ਅਸੀਂ ਢਾਈ ਸਾਲ ਪਹਿਲਾਂ ਲੋਕਾਂ ਨੂੰ ਦੱਸ ਦਿੱਤਾ ਸੀ ਕਿ ਬੀਜੇਪੀ ਦੀ ਬੀ ਟੀਮ ਆ, ਆਮ ਆਦਮੀ ਪਾਰਟੀ, ਉਹਨੂੰ ਪੰਜਾਬ ਦੇ ਵਿੱਚ ਲੋਕੋ ਨਾ ਲੈ ਕੇ ਆਓ। ਪਰ ਕਾਂਗਰਸ ਤੋਂ ਤੇ ਅਕਾਲੀ ਦਲ ਤੋਂ ਲੋਕ ਅੱਕ ਚੁੱਕੇ ਸੀ, ਬਦਲਾਅ ਦੇ ਰੂਪ ਦੇ ਵਿੱਚ ਪੰਜਾਬ ਦਾ ਭਵਿੱਖ ਆ ਜਿਹੜਾ ਦੇਖ ਰਹੇ ਸੀ। ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਧੜਾ ਧੜ ਵੋਟਾਂ ਪਾਈਆਂ, ਆਰਐਸਐਸ ਨੂੰ, ਮਤਲਬ ਆਮ ਆਦਮੀ ਦਾ ਮਤਲਬ ਆਰਐਸਐਸ ਨੂੰ ਧੜਾ ਧੜ ਵੋਟਾਂ ਨੇ ਵੋਟਾਂ ਪਾ ਕੇ ਬਾਨਵੇਂ ਐਮਐਲਏ ਦਿੱਤੇ। ਅੱਜ ਉਹ ਕਲੀਅਰ ਸਾਫ਼ ਹੋ ਗਿਆ, ਵਿਰੋਧ ਤਾਂ ਜਿਹੜਾ ਬੀਜੇਪੀ ਦਾ ਕੀਤਾ ਜਾ ਰਿਹਾ ਤੇ ਗ੍ਰਿਫਤਾਰ ਪੰਜਾਬ ਸਰਕਾਰ ਆ ਜਿਹੜੇ ਕਿਸਾਨ ਆਗੂਆਂ ਨੂੰ ਕਰ ਰਹੀ ਆ। ਇਹਦੇ ਤੋਂ ਸਪਸ਼ਟ ਸਾਫ਼ ਆ ਕਿ ਇਹ ਟੀਮ ਦੀ ਰਾਖੀ ਕਰਨ ਲਈ ਬੀ ਟੀਮ ਆ ਜਿਹੜੀ ਖੜੀ ਕੀਤੀ ਗਈ ਆ। ਇਹ ਇਹ ਬੀ ਟੀਮ ਨੂੰ ਅਸੀਂ ਜਲਦੀ ਭੰਨ ਦਿਆਂਗੇ, ਕਿਉਂਕਿ ਕਰਪਸ਼ਨ ਵਾਲੇ ਲੋਕ, ਕਰਪਟ ਲੋਕ ਕਿਰਤ ਵਾਲੇ ਲੋਕਾਂ ਦੇ ਮੂਹਰੇ ਟਿਕ ਨਹੀਂ ਸਕਦੇ। ਕਿਰਤ ਵਾਲੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਲਦ ਇਹਨਾਂ ਤੋਂ ਛਡਵਾ ਕੇ ਲੈ ਕੇ ਜਾਵਾਂਗੇ, ਨਹੀਂ ਧੌਣ ਤੇ ਗੋਡਾ ਰੱਖ ਕੇ ਛਡਵਾਵਾਂਗੇ। ਜਿੱਥੇ ਵੀ ਮਰਜ਼ੀ ਡੱਕ ਲੈਣ, ਉੱਥੇ ਹੀ ਆਪਦੇ ਆਗੂਆਂ ਨੂੰ ਛਡਾਵਾਂਗੇ। ਅੱਜ ਟ੍ਰੇਲਰ ਦਿਖਾਉਣ ਵਾਸਤੇ ਆਏ ਆ, ਕੱਲ ਨੂੰ ਪੂਰੇ ਪੰਜਾਬ ਦੇ ਵਿੱਚ ਜੇ ਨਾ ਅੱਜ ਛੱਡਿਆ, ਇਹੋ ਜੀ ਫਿਲਮ ਦਿਖਾਵਾਂਗੇ ਕਿ ਜਿੰਨਾ ਚਿਰ ਸੱਤਾ ਦੇ ਵਿੱਚ ਰਹਿਣਗੇ ਓਨਾ ਚਿਰ ਉਹਨਾਂ ਨੂੰ ਰਾਤ ਨੂੰ ਵੀ ਹਊ ਬੜਕੇ ਆਇਆ ਕਰਨਗੇ ਕਿ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਲੋਕਾਂ ਦੇ ਨਾਲ ਪੰਗਾ ਲਿਆ ਸੀ ਤੇ ਉਹਦਾ ਮੂੰਹ ਦਾ ਮੂੰਹ ਦੀ ਖਾਣੀ ਇਹਨਾਂ ਨੂੰ ਕਿਹੜੇ ਹਿਸਾਬ ਨਾਲ ਪਊਗੀ, ਉਹ ਫਿਰ ਅਗਲਾ ਟਾਈਮ ਆਉਣ ਵਾਲਾ ਦੱਸੂ।